ਅਸੀਂ ਸੰਤ ਕਿਹਨੂੰ ਆਖਣੇ ਆ? ਲੰਮੇ ਚੋਲੇ ਵਾਲੇ ਨੂੰ ਭੇਖ ਬਣਾਇਆ। ਮਹਾਰਾਜ ਕਹਿੰਦੇ ਨੇ ਵੀ ਇੱਥੇ ਸਤਿਗੁਰੂ ਦੇ ਆਖਦੇ ਨੇ ਵੀ ਜਿਹਨਾਂ ਨੂੰ ਉੱਠਦਿਆਂ ਬਹਿੰਦਿਆਂ ਖਾਂਦਿਆਂ ਪੀਂਦਿਆਂ ਹਰ ਵੇਲੇ ਕੰਮ ਕਰਦਿਆਂ ਰੱਬ ਨਾ ਭੁੱਲੇ, ਹਰੇਕ ਸਵਾਸ ਨਾਲ ਵਾਹਿਗੁਰੂ ਆਖ ਰਹੇ ਹੋ, ਮੰਤਰ ਯਾਦ ਕਰ ਰਹੇ ਹੋ, ਗੁਰੂ ਨੂੰ ਚੇਤੇ ਕਰਦੇ ਹੋ, ਧੰਨ ਗੁਰੂ ਨਾਨਕ ਆਖਦੇ ਹੋ, ਧੰਨ ਨਿਰੰਕਾਰ ਆਖਦੇ ਹੋ, ਉਹ ਸੰਤ ਹੈ। ਹੁਣ ਉਹ ਭਾਵੇਂ ਸਿਰੋਂ ਮੋਨਾ ਕਿਉਂ ਨਾ ਹੋਵੇ, ਭਾਵੇਂ ਉਹਨੇ ਕੇਸ ਰੱਖੇ ਨੇ, ਫਰਕ ਡਿਫਰੈਂਟ ਕੀ? ਕਈ ਵਾਰ ਨਾ ਵੇਖੇ ਨੇ, ਚਲੋ ਖਾਸ ਕਰਕੇ ਗੱਲਾਂ ਤੇ ਕਰਦੇ ਹਾਂ ਅਸੀਂ, ਕਿੰਤੂ ਤੇ ਕਰਦੇ ਹਾਂ, ਗੁਰੂ ਘਰ 'ਚ ਮੰਨ ਲਓ ਜਿਵੇਂ ਸੇਵਾ ਹੋ ਰਹੀ ਹੈ। ਹੁਣ ਕਈ ਵਾਰ ਜਿਵੇਂ ਅਸੀਂ ਲੌਸਮਿੰਟਾਂ ਕਰਦੇ ਹੁੰਦੇ ਹਾਂ ਬਈ ਲੰਗਰ ਦੀ ਸੇਵਾ ਕਰਨੀ ਹੈ, ਲੰਗਰ ਪ੍ਰਸ਼ਾਦਾ ਤਿਆਰ ਕਰਨਾ, ਗੁਰੂ ਘਰ 'ਚ ਆਹ ਪ੍ਰੋਗਰਾਮ ਹੈ, ਆਹ ਦਿਹਾੜਾ ਹੈ ਤੇ ਸੰਗਤਾਂ ਪਹੁੰਚਣ, ਗੁਰਸਿੱਖ ਪਹੁੰਚਣ, ਕੋਈ ਨਹੀਂ ਪਹੁੰਚਦਾ। ਉਹ 'ਤੇ ਸੇਵਾ ਪਤਾ ਕੌਣ ਕਰਦਾ ਹੁੰਦਾ ਫਿਰ? ਜਿਨ੍ਹਾਂ ਦੇ ਸਿਰ 'ਤੇ ਕੇਸ ਨਹੀਂ ਹੈਗੇ ਉਹ ਸੇਵਾ ਕਰ ਰਹੇ ਨੇ ਰੁਮਾਲ ਬੰਨ੍ਹ ਕੇ। ਜਿਨ੍ਹਾਂ ਅੰਦਰ ਖਿੱਚ ਪਈ ਉਹ ਆ ਗਏ। ਕਿਹਾ ਕਿਹਨੂੰ ਸੀ? ਗੁਰਸਿੱਖਾਂ ਨੂੰ ਆਓ। ਗੁਰੂ ਨੇ ਆਵਾਜ਼ ਮਾਰੀ ਸੀ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ। ਪਿਆਰੇ ਤੇ ਸੁੱਤੇ ਨੇ, ਪਿਆਰਿਆਂ ਨੂੰ ਆਵਾਜ਼ ਨਹੀਂ ਆਈ, ਲੇਕਿਨ ਪਿਆਰਿਆਂ ਦੀ ਥਾਂ ਤੇ ਉਹ ਆਏ ਜਿਨ੍ਹਾਂ ਦੇ ਅੰਦਰ ਵਾਕਿਆ ਹੀ ਗੁਰੂ ਦੇ ਪ੍ਰਤੀ ਪਿਆਰ ਹੈ। ਹਾਂ, ਇੱਕ ਦਿਨ ਸਮਾਂ ਆਏਗਾ, ਹੋ ਸਕਦਾ ਅੱਜ ਕੇਸ ਨਹੀਂ ਉਹਨਾਂ ਦੇ ਸਿਰ ਤੇ, ਸੇਵਾ ਕਰਦੇ ਨੇ, ਖਿੱਚ ਪਈ ਅੰਦਰ ਗੁਰੂ ਘਰ ਜਾ ਕੇ ਸੇਵਾ ਕਰ ਰਹੇ ਨੇ, ਲੇਕਿਨ ਕੱਲ੍ਹ ਨੂੰ ਕੇਸ ਰੱਖ ਵੀ ਲੈਣਗੇ, ਕਿਰਪਾ ਹੋ ਜਾਣੀ। ਔਰ ਇਹ ਵੀ ਧਿਆਨ ਰੱਖਣਾ ਵੀ ਅਸੀਂ ਇਹ ਨਹੀਂ ਕਹਿਣਾ ਵੀ ਜਦੋਂ ਗੁਰੂ ਦਾ ਹੁਕਮ ਹੋਏਗਾ। ਗੁਰੂ ਨੇ ਹੁਕਮ ਕੀਤਾ ਹੋਇਆ ਹੈ, ਗੁਰੂ ਨੇ ਹੁਕਮ ਸ਼ੁਰੂ ਤੋਂ ਕੀਤਾ। ਪਹਿਲੀ ਗੱਲ, ਜਦੋਂ ਬੱਚਾ ਜੰਮਦਾ ਹੈ ਸਿਰ ਤੇ ਕੇਸ ਪਹਿਲੇ ਹੁੰਦੇ ਨੇ। ਚਾਰ ਕਕਾਰ ਗੁਰੂ ਗੋਬਿੰਦ ਸਿੰਘ ਨੇ ਦਿੱਤੇ ਨੇ, ਪੰਜਵਾਂ ਕੱਕਾ ਕੇਸ ਧੁਰ ਦਰਗਾਹੋਂ ਮਿਲੇ ਨੇ, ਹਰੇਕ ਬੱਚੇ ਦੇ ਸਿਰ ਤੇ ਨੇ। ਕੇਸ ਵੱਧਦੇ ਨੇ, ਬੰਦਾ ਕੱਟਦਾ, ਫਿਰ ਕੱਟ ਵੱਧਦੇ ਨੇ, ਫਿਰ ਕੱਟਣੇ ਆ, ਚਿੱਟੇ ਹੋ ਗਏ ਰੰਗ ਲੈਣੇ ਆ। ਇਹਦਾ ਮਤਲਬ ਕੀ ਹੋਇਆ? ਤੁਸੀਂ ਮੰਨ ਲਓ ਅਸੀਂ ਆਪਣੀ ਮੱਤ ਨਾਲ ਜੋ ਅਸੀਂ ਕਰ ਰਹੇ ਹਾਂ, ਪਰਮੇਸ਼ਰ ਤੇ ਭੁੱਲੇ ਹਾਂ। ਜਦੋਂ ਰੱਬ ਭੁੱਲ ਜਾਣਾ, ਅਸੀਂ ਇੱਦਾਂ ਦੇ ਕਰਮ ਕਰਦੇ ਹਾਂ, ਕੁਦਰਤ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ। ਹੁਣ ਫਸਲ ਹਰੀ ਹੈ, ਜੇ ਫਸਲ ਪੀਲੀ ਹੋ ਗਈ ਫਿਰ ਤੁਸੀਂ ਇਹਨੂੰ ਹਰੀ ਕਰਕੇ ਖਾਓ, ਕਿਵੇਂ ਕਰੋਗੇ? ਹੁਣ ਨੁਕਤਾ ਕੀ ਹੈ? ਅਸੀਂ ਕੇਸ ਕਟਾ ਲਏ, ਬੇਮੁਖ ਹੋ ਗਏ।
ਮਹਾਰਾਜ ਕਹਿੰਦੇ ਨੇ, ਅਗਰ ਅਸੀਂ ਅੱਜ ਕੇਸਾਂ ਨੂੰ ਰੰਗ ਕਰ ਲਿਆ, ਕੇਸ ਪੁੱਟ ਲਏ, ਕੇਸ ਕੱਟ ਲਏ, ਅਸੀਂ ਆਪਣੇ ਜੋ ਫੇਸ ਦਾ ਜੋ ਫੇਸ ਦੀ ਕੰਡੀਸ਼ਨ ਹੈ ਉਹਨੂੰ ਖਰਾਬ ਕਰ ਲਿਆ, ਰੂਪ ਨੂੰ ਕਰੂਪ ਬਣਾਤਾ। ਕਿਉਂ? ਰੱਬ ਨੇ ਜਿਹੜਾ ਸੋਹਣਾ ਜੀਵਨ ਦਿੱਤਾ ਸੀ, ਸੋਹਣਾ ਨਹੀਂ ਲੱਗਿਆ, ਸੰਸਾਰ ਤੇ ਆਇਆ ਨਹੀਂ ਚੰਗਾ ਲੱਗਿਆ, ਕੇਸ ਦਿੱਤੇ ਨੇ ਨਹੀਂ ਚੰਗੇ ਲੱਗੇ, ਇਹਦਾ ਮਤਲਬ ਰੋਟੀ ਦਿੱਤੀ ਉਹ ਵੀ ਛੱਡ ਦਿਓ ਖਾਣੀ, ਕੱਪੜੇ ਪਹਿਨਣੇ ਦਿੱਤੇ ਨੇ ਨੰਗੇ ਤੁਰੇ ਫਿਰੋ। ਉਹਦੀ ਦਾਤ ਕੇਸ ਨੂੰ ਅਸੀਂ ਕੱਟ ਰਹੇ ਹਾਂ, ਠੋਕਰ ਮਾਰ ਰਹੇ ਹਾਂ, ਫਿਰ ਦਾਤਾਂ ਸਾਰੀਆਂ ਉਹਦੀਆਂ ਨੇ, ਕੇਸ ਵੀ ਉਹਦੇ ਨੇ, ਪ੍ਰਸ਼ਾਦਾ ਦਿੱਤਾ ਉਹਨੇ, ਪਾਣੀ ਦਿੱਤਾ ਉਹਨੇ, ਹਵਾ ਦਿੱਤੀ ਉਹਨੇ। ਇਹ ਸਰੀਰ ਜਿਹੜਾ ਬਣਿਆ ਨਾ, ਇਹਦੇ ਅੰਦਰ ਪੰਜ ਭੂਤਕ ਦੇ ਸਰੀਰ ਹੈ, ਭਾਵ ਪੰਜ ਤੱਤ ਭਰੇ ਨੇ, ਉਹ ਵੀ ਵਾਪਸ ਕਰ ਦਿਓ। ਜਦੋਂ ਨਿਕਲ ਜਾਣ ਤੇ ਬੰਦਾ ਡੈਡ, ਖਤਮ, ਉਹਨਾਂ ਦੇ ਸਹਾਰੇ ਤੁਰੇ ਫਿਰਨੇ ਆ। ਰੱਬ ਦੀ ਇੱਕ ਦਾਤ ਨੂੰ ਅਸੀਂ ਠੋਕਰ ਮਾਰ ਰਹੇ ਹਾਂ, ਉਹਨੇ ਕੇਸ। ਇੱਕ ਇੱਕੀਆਂ ਸਾਲਾਂ ਦੀ ਕੁੜੀ ਸੀ ਜਿਹੜੀ ਮੈਂ ਵਿਆਹ ਦੇ ਵਿੱਚ ਵੇਖੀ ਹੈ, ਉਹਦੇ ਫੇਸ ਤੇ ਵਾਲ ਨੇ ਵਾਲ। ਮੇਰੇ ਮਨ 'ਚ ਮੈਂ ਉਹਨੂੰ ਵੇਖਿਆ ਤੇ ਆਇਆ ਵੀ ਜੇ ਕਿਤੇ ਹੋਰ ਇਸਤਰੀ ਹੁੰਦੀ ਨਾ, ਹੁਣ ਤੱਕ ਕਿਤੇ ਨੇ ਫੇਸ਼ੀਅਲ ਵਗੈਰਾ ਕੀਤਾ ਹੁੰਦਾ ਤੇ ਵਾਲ ਡਾਏ ਹੁੰਦੇ। ਪਰ ਉਹਨੂੰ ਪੁੱਛਿਆ ਵੀ ਤੁਸੀਂ ਇਹ ਕਿਉਂ? ਕਹਿੰਦੇ ਨੇ ਵੇਖੋ ਜੀ, ਅੱਜ ਮੈਂ ਕੱਟਾਂਗੀ, ਕੱਲ੍ਹ ਨੂੰ ਫੇਰ ਆਉਣਗੇ, ਕੁਦਰਤੀ ਗੱਲ ਹੈ। ਜਿਹਨੇ ਅੰਮ੍ਰਿਤ ਛਕ ਲਿਆ, ਗੁਰੂ ਗੋਬਿੰਦ ਸਿੰਘ ਜੀ ਦੇ ਬਾਟੇ ਨੂੰ ਮੂੰਹ ਲਾ ਲਿਆ ਨਾ, ਫਿਰ ਭਾਵੇਂ ਮੂੰਹ ਤੇ ਸਾਰੇ ਕੇਸ ਕਿਉਂ ਨਾ ਜਾਣ, ਉਹ ਕੱਟੇਗਾ ਨਹੀਂ। ਕਿਉਂ? ਕਿਉਂਕਿ ਜਦੋਂ ਗੁਰੂ ਸਾਹਿਬ ਨੇ ਕਿਹਾ ਵੀ ਬੱਜਰ ਕੁਰਹਿਤਾਂ ਨਹੀਂ ਕਰਨੀਆਂ, ਫਿਰ ਜੇ ਮੈਂ ਕੇਸ ਕੱਟ ਲਏ, ਮੈਂ ਆਪਣੇ ਭਰਵੱਟੇ ਵੱਢ ਲਏ ਜਾਂ ਮੈਂ ਆਪਣੇ ਕੇਸ ਰੰਗ ਲਏ, ਫਿਰ ਮੈਂ ਕੁਦਰਤ ਦੇ ਰੰਗ ਵਿੱਚ ਭੰਗ ਪਾ ਰਿਹਾ ਤੇ ਬਾਅਦ ਤੋਂ ਤਕਲੀਫ ਹੋਣੀ ਆ ਉਹ ਮੈਨੂੰ ਹੀ ਹੋਣੀ, ਮੈਨੂੰ ਪਤਾ ਹੈ ਇਹਦਾ ਅਸਰ ਬੜਾ ਭੈੜਾ ਹੋਣਾ। ਪਰਮੇਸ਼ਰ ਤੇ ਭੁੱਲਿਆ, ਰੱਬ ਭੁੱਲ ਗਿਆ, ਕੰਮ ਕਰ ਰਹੇ ਆ, ਵਿਆਪਣ ਸਭੇ ਰੋਗ, ਰੋਗ ਵੀ ਨਾਲ ਹੀ ਪੈਦਾ ਹੋਣਗੇ, ਯਾਦ ਰੱਖਣਾ ਏ। ਪਰ ਉਹਨਾਂ ਨੂੰ ਪੁੱਛ ਕੇ ਦੇਖੋ ਜਿਹੜੇ ਕੇਸ ਰੰਗਦੇ ਨੇ, ਜਿਹੜੇ ਪੁੱਟਦੇ ਨੇ, ਵੀ ਜਿਹੜੇ ਤੁਹਾਡੇ ਹੱਡ ਨੇ ਬੁੱਢੇ ਹੋ ਗਏ ਨੇ, ਗੋਡੇ ਕੰਮ ਨਹੀਂ ਕਰਦੇ, ਬੈਠਾ ਨਹੀਂ ਜਾਂਦਾ। ਜ਼ਿਆਦਾਤਰ ਲੋਕਾਂ ਨੂੰ ਅੱਜ ਬਿਮਾਰੀ ਜਿਹੜੀ ਹੈ, ਰੋਗ ਜਿਹੜਾ ਹੈ ਨਾ, ਉਹ ਸਰਵਾਈਕਲ ਦਾ ਚੱਲ ਪਿਆ। ਸਰਵਾਈਕਲ ਦਾ ਕਾਰਨ ਕੀ, ਵਜ੍ਹਾ ਕੀ? ਅਸੀਂ ਆਪ ਹਾਂ, ਰੋਗ ਵੀ ਨਾਲ ਹੀ ਆ ਗਿਆ। ਇਸ ਕਰਕੇ ਕਿਉਂਕਿ ਅਸੀਂ ਬੇਮੁਖ ਹੋ ਗਏ ਹਾਂ, ਅਸੀਂ ਕੁਦਰਤ ਨੂੰ ਮਖੌਲ ਬਣਾ ਲਿਆ। ਫਿਰ ਜਦੋਂ ਰੱਬ ਆਪਣਾ ਕਹਿਰ ਵਿਖਾਉਂਦਾ ਨਾ, ਕਦੀ ਕਰੋਨਾ ਵਰਗੇ, ਕਦੀ ਹੜ੍ਹ ਵਰਗੇ, ਕਦੀ ਝੱਖੜ, ਕਦੀ ਮੀਂਹ, ਕਦੀ ਕੁਛ, ਇੰਨਾ ਬੁਰਾ ਹਾਲ ਕਰਦਾ, ਫਿਰ ਅਸੀਂ ਰੋਂਦੇ ਹਾਂ, ਰੱਬ ਨੇ ਪਤਾ ਨਹੀਂ ਕੀ ਕਰ ਲਿਆ, ਰੱਬ ਵੀ ਹੁਣ ਬੇਰਹਿਮ ਹੋ ਗਿਆ। ਰੱਬ ਵੀ ਤੁਹਾਡੇ ਵਰਗਾ ਹੀ ਹੋ ਗਿਆ ਫਿਰ, ਜਿਵੇਂ ਦਾ ਤੁਸੀਂ ਕਰੋਗੇ ਫਿਰ ਉਵੇਂ ਦਾ ਰੱਬ ਕਰੇਗਾ।
ਤੁਸੀਂ ਖਿਲਵਾੜ ਕਰੋਗੇ ਫਿਰ ਉਹ ਵੇਖੇਗਾ ਨਹੀਂ। ਤੁਹਾਡੇ ਘਰ 'ਚ ਕੋਈ ਕੀਮਤੀ ਸਮਾਨ ਆਇਆ ਹੈ, ਵਿਦੇਸ਼ 'ਚੋਂ ਆਇਆ, ਤੁਸੀਂ ਲੈ ਕੇ ਆਏ ਹੋ, ਮਹਿੰਗਾ ਸਮਾਨ ਆਇਆ, ਤੁਹਾਨੂੰ ਚੰਗਾ ਵੀ ਲੱਗਦਾ, ਤੁਹਾਨੂੰ ਸੋਹਣਾ ਵੀ ਲੱਗਦਾ। ਤੁਹਾਡੇ ਘਰ ਭਾਵੇਂ ਪੋਤਰਾ, ਭਾਵੇਂ ਦੋਹਤਰਾ, ਭਾਵੇਂ ਤੁਹਾਡਾ ਬੱਚਾ ਹੈ, ਤੁਸੀਂ ਹੱਥ ਨਹੀਂ ਲਾਉਣ ਦਿਓਗੇ, ਕਿਉਂਕਿ ਮੈਂ ਮੰਗਾਇਆ ਕੀਮਤੀ, ਟੁੱਟ ਨਾ ਜਾਏ। ਟੁੱਟਿਆ ਸਮਝ ਲਓ ਉਹ ਬੰਦੇ ਜਿਹਨੇ ਮੰਗਾਇਆ ਮਨ ਨੂੰ ਪਾਇਆ, ਉਹ ਮਰ ਗਿਆ। ਤੁਹਾਡੇ ਘਰ ਜਾ ਕੇ ਕੋਈ ਬੰਦਾ ਬਾਹਰੋਂ ਆ ਕੇ ਤੁਹਾਡੇ ਘਰ ਦਾ ਸਮਾਨ ਤੋੜੇ, ਤੁਹਾਡੇ ਘਰ ਨੂੰ ਤੋੜੇ, ਤੁਹਾਨੂੰ ਕਿਵੇਂ ਲੱਗੇਗਾ? ਤੁਸੀਂ ਕਹੋਗੇ ਨਹੀਂ ਮੈਂ ਮਿਹਨਤ ਕੀਤੀ, ਮਰ ਕੇ ਬਣਾਇਆ, ਮੈਂ ਤੇ ਕੱਲੀ ਕੱਲੀ ਚੀਜ਼ ਸਜਾਈ ਹੈ, ਘਰ 'ਚ ਕਿਹੜੀ ਚੀਜ਼ ਕਿੱਥੇ ਫੱਬਦੀ ਹੈ, ਕੋਈ ਬਾਹਰੋਂ ਬੰਦਾ ਆ ਕੇ ਤੋੜਦਾ ਪਿਆ, ਤੁਹਾਡੇ ਮਨ 'ਚ ਆਏਗਾ ਮੈਂ ਉਹਨੂੰ ਮਾਰ ਦਿਆਂ। ਫਿਰ ਤੁਸੀਂ ਰੱਬ ਦੇ ਇਸ ਘਰ ਨੂੰ, ਬਣਾਏ ਹੋਏ ਘਰ ਨੂੰ ਕਿਉਂ ਛੇੜਦੇ ਹੋ? ਰੱਬ ਨੂੰ ਕਿੰਨਾ ਗੁੱਸਾ ਲੱਗਦਾ ਹੋਣਾ। ਫਿਰ ਰੱਬ ਤੇ ਕਹਿਰ ਵਿਖਾਉਂਦਾ ਹੀ ਹੈ ਨਾ, ਰੱਬ ਨੇ ਕਰੋਪੀ ਵਿਖਾਉਣੀ ਹੈ। ਹਾਲਾਤ ਨੇ, ਸਮਝੀਏ ਆਪਾਂ ਚੀਜ਼ ਨੂੰ। ਖਾਸ ਕਰਕੇ ਅੰਮ੍ਰਿਤਧਾਰੀ ਬੰਦਾ ਜਿਹੜਾ, ਉਹਨੂੰ ਤੇ ਇਹ ਚੀਜ਼ਾਂ ਜੱਚਦੀਆਂ ਹੀ ਨਹੀਂ ਹੈਗੀਆਂ ਕਿ ਉਹ ਆਪਣੇ ਜਿਹੜੇ ਕੇਸ ਕਤਲ ਕਰਾਏ, ਅੰਮ੍ਰਿਤ ਛਕ ਛਕ ਲਿਆ, ਫਿਰ ਲਾ ਲਿਆ, ਫਿਰ ਛਕ ਲਿਆ, ਖਿਡੌਣਾ ਬਣਾ ਲਿਆ, ਮਜ਼ਾਕ ਬਣਾ ਲਿਆ, ਚੀਜ਼ ਨੂੰ ਸੀਰੀਅਸਲੀ ਨਹੀਂ ਲਿਆ। ਹੁਣ ਅਸੀਂ ਕਹਿੰਦੇ ਹਾਂ ਵੀ ਸਾਡਾ ਜਿਹੜਾ ਮਨ ਹੈ ਉਹ ਅਜੇ ਤਿਆਰ ਨਹੀਂ। ਮਨ ਕਦੀ ਨਹੀਂ ਮੰਨਦਾ, ਜ਼ੋਰ ਲਾ ਲਓ, ਦਸ ਸਾਲ, ਪੰਦਰਾਂ ਸਾਲ, ਵੀਹ ਸਾਲ ਉਮਰ ਲੰਘ ਜਾਂਦੀ ਹੈ। ਜੇ ਮਨ ਬਣਦਾ ਹੁੰਦਾ ਨਾ, ਫਿਰ ਗੁਰੂ ਅਮਰਦਾਸ ਇੱਕੀ ਸਾਲ ਜ਼ਿੰਦਗੀ ਦੇ ਖਰਾਬ ਨਾ ਕਰਦੇ। ਮਨ ਬਣਿਆ ਕਿੱਦਾਂ? ਗੁਰੂ ਅੰਗਦ ਸਾਹਿਬ ਦੀ ਸੁਪੁੱਤਰੀ ਨੇ ਗੁਰੂ ਨਾਨਕ ਦੇ ਘਰ ਦੀ ਬਾਣੀ ਸੁਣਾਈ ਗੁਰੂ ਅਮਰਦਾਸ ਮਹਾਰਾਜ ਜੀ ਨੂੰ। ਕਰਨੀ ਕਾਗਦ ਮਨ ਵਸਵਾਣੀ, ਬੁਰਾ ਭਲਾ ਦੋ ਲੇਖ ਪਏ, ਜਿਉਂ ਜਿਉਂ ਕਿਰਤ ਚਲਾਏ ਤਿਉ ਚਲੀ, ਤਉ ਗੁਣ ਨਾਹੀ ਅੰਤ ਹੈ। ਇਹ ਤੇ ਗੱਲ ਚੱਲਦੀ ਪਈ ਨਾ ਸੰਤ ਦੀ। ਹੁਣ ਸੰਤ ਉਹ ਹੈ ਜਿਹਨੂੰ ਰੱਬ ਚੇਤੇ ਹੈ, ਜਿਹੜਾ ਗੁਰੂ ਘਰ ਸੇਵਾ ਕਰਨ ਆ ਗਿਆ ਉਹ ਸੰਤ ਹੈ। ਅਸੀਂ ਕਿੰਤੂ ਨਾ ਕਰੀਏ।